ਜਦੋਂ ਅਸੀਂ ਰਾੜਾ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ ਤਾਂ ਉੱਥੇ ਆਲੇ ਦੁਆਲੇ ਸਫਾਈ ਦੇਖਦੇ ਹਾਂ। ਉਸ ਸਫਾਈ ਦੇ ਪਿੱਛੇ ਇਹ ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨ ਸੇਵਾਦਾਰ ਹਨ, ਜੋ ਦੂਰੋਂ ਦੂਰੋਂ ਦੁਰਾਡਿਆਂ ਤੋਂ, ਅੱਡ ਅੱਡ ਪਿੰਡਾਂ ਤੋਂ ਆ ਕੇ ਰਾੜਾ ਸਾਹਿਬ ਸੇਵਾ ਕਰਦੇ ਹਨ। ਇਹਨਾਂ ਦਾ ਗਿੱਦੜੀ ਹੈ। ਤੁਹਾਡਾ ਤੁਹਾਡਾ ਕਢਾਣੀ ਪਿੰਡ ਹੈ। ਸਹੀ। ਕਢਾਣੀ ਵਾਲਾ ਬੰਦਾ ਕਢਾਣੀ ਵਾਲੇ ਨੂੰ ਨਹੀਂ ਪਛਾਣ ਰਿਹਾ ਹੈ।
ਨਹੀਂ, ਤੁਹਾਨੂੰ ਪਛਾਣਿਆ ਜੀ ਇਹਨੇ ਪਹਿਲਾਂ?
ਨਹੀਂ, ਇਹਨਾਂ ਨੇ ਤਾਂ ਪਛਾਣਿਆ ਨਹੀਂ, ਮੈਂ ਨਹੀਂ ਪਛਾਣਿਆ। ਹੁਣ ਗਲਤੀ ਮੇਰੀ।
ਵੀਡੀਓ ਪਾ ਦਿਓ ਵੀ ਮਹਾਰਾਜ ਦੀ ਸੇਵਾ ਕਰਦੇ।
ਹਾਂ, ਬਿਲਕੁਲ ਜੀ, ਬਿਲਕੁਲ। ਇੱਕ ਮੇਰਾ ਨਾ ਥੋੜਾ ਜਿਹਾ ਸਵਾਲ ਹੈ। ਹਾਂਜੀ, ਜਿਸ ਤਰੀਕੇ ਨਾਲ ਆਪਣੇ ਪੰਜਾਬ ਦੇ ਵਿੱਚ ਆਮ ਸਾਰੇ ਲੋਕ ਸੇਵਾ ਕਰਦੇ ਨੇ ਗੁਰਦੁਆਰੇ ਮੰਦਰਾਂ ਦੇ ਵਿੱਚ, ਹਾਂਜੀ, ਤਾਂ ਜਿਹੜੀ ਬਾਕੀ ਪਬਲਿਕ ਪਲੇਸਿਸ ਨੇ ਉੱਥੇ ਇੰਨੀ ਜ਼ਿਆਦਾ ਗੰਦਗੀ ਫੈਲ ਰਹੀ ਹੈ, ਉਹਦਾ ਧਿਆਨ ਕਿਉਂ ਨਹੀਂ ਹੋ ਰਿਹਾ?
ਰਾੜਾ ਸਾਹਿਬ ਦੇ ਪਿੰਡਾਂ ਦੇ ਲੋਕ ਇੱਥੇ ਜ਼ਿਆਦਾਤਰ ਆਉਂਦੇ ਨੇ ਸ਼ਾਮ ਦੇ ਟਾਈਮ ਵਿਹਲੇ ਹੋ ਕੇ।
ਹਾਂਜੀ।
ਤੇ ਉਹ ਜ਼ਿਆਦਾਤਰ ਫਿਰ ਦੋ ਘੰਟੇ ਤਿੰਨ ਘੰਟੇ ਸੇਵਾ
ਨਹੀਂ, ਮੇਰਾ ਸਵਾਲ ਇਹ ਹੈ ਕਿ ਗੁਰਦੁਆਰੇ ਮੰਦਰਾਂ ਦੇ ਵਿੱਚ ਤਾਂ ਸਭ ਲੋਕ ਸਫਾਈ ਕਰਦੇ ਨੇ, ਆਪਣੇ ਘਰਾਂ ਦੀ ਵੀ ਸਫਾਈ ਕਰਦੇ ਨੇ, ਜਿਹੜੀ ਪਬਲਿਕ ਪਲੇਸ ਹੈ ਉਹ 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 ਇੰਨੀ ਜ਼ਿਆਦਾ ਗੰਦੀ ਕਿਉਂ ਹੋ ਰਹੀ ਹੈ?
ਹਾਂਜੀ, ਹੁਣ ਇੱਥੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਹੱਥ ਬਹੁਤ ਹੈ ਇਹਦੇ ਵਿੱਚ, ਸੇਵਾਦਾਰਾਂ ਦਾ ਸਹਿਯੋਗ ਬਹੁਤ ਦਿੰਦੇ ਨੇ।
ਨਹੀਂ, ਜਿਹੜੀ ਬਾਕੀ ਆਪਣੀ ਜਗ੍ਹਾ ਆਲਾ ਦੁਆਲਾ ਉਹ ਉਹ ਇੱਥੋਂ ਸਿੱਖਿਆ ਲੈ ਕੇ ਜਿਸ ਤਰ੍ਹਾਂ ਕਿ ਨਾ ਇੱਥੇ ਸਫਾਈ ਕਰਨੀ ਸਿਖਾਈ ਜਾਂਦੀ ਹੈ, ਫਿਰ ਉਹਦੇ ਤਾਂ ਵਰਤੇ ਨਹੀਂ। ਹਾਂਜੀ ਹੈ ਬਾਈ ਜੀ, ਇਹ ਬਾਈ ਜੀ ਮੇਰਾ ਇੱਕ ਸਵਾਲ ਆ ਬਾਈ ਜੀ, ਜਿਸ ਤਰ੍ਹਾਂ ਆਪਣੇ ਸਾਰੇ ਪੰਜਾਬੀ ਹੁੰਮ ਹੁਮਾ ਕੇ ਗੁਰਦੁਆਰੇ ਮੰਦਰਾਂ ਦੇ ਵਿੱਚ ਸਫਾਈ ਬਹੁਤ ਧਿਆਨ ਨਾਲ ਕਰਦੇ ਨੇ ਤੇ ਘਰਾਂ ਵਿੱਚ ਵੀ ਕਰਦੇ ਨੇ, ਤੇ ਜਿਹੜੀ ਆਪਾਂ ਆਮ ਪਬਲਿਕ ਪਲੇਸ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲ ਰਹੀ ਆ, ਦੇਖੋ ਥਾਂ ਥਾਂ ਤੇ ਡਾਈਪਰ ਰੋਲ ਰਹੇ ਨੇ, ਗਲੀਆਂ 'ਚ ਰੋਲ ਰਹੇ ਨੇ, ਕੁੱਤੇ ਚੱਕ ਰਹੇ ਨੇ, ਇਹਦਾ ਕੀ ਕਾਰਨ ਹੈ? ਹਾਂਜੀ, ਨਹੀਂ ਵੀ ਇਸ ਤਰ੍ਹਾਂ ਦੇ ਜਿਸ ਤਰੀਕੇ ਨਾਲ ਆਪਾਂ ਸਾਰੀ ਗੁਰਦੁਆਰਿਆਂ ਦੀ ਘਰਾਂ ਦੀ ਸਫਾਈ ਕਰਦੇ ਹਾਂ, ਉਹ ਘਰਾਂ ਆਪਣੇ ਪਬਲਿਕ ਪਲੇਸ ਦੀ ਤੇ ਨਹੀਂ ਰੱਖਣੀ ਚਾਹੀਦੀ?
ਹਾਂ, ਰੱਖਣੀ ਚਾਹੀਦੀ ਹੈ।
ਹਾਂਜੀ।